ਮੈਂ ਇਹਨੂੰ ਬਲਾਮਾ ਤੁਹਾਡੇ ਛੋਟਾ ਬੰਦਾ ਕਹਿੰਦਾ ਤੁਸੀਂ ਸੁਣ ਮੇਰੀ ਗੱਲ ਮੈਂ ਟ੍ਰੈਲੀ ਬੱਸ ਨੂੰ ਨਹੀਂ ਕਿਹਾ ਸੀ ਮਾਹ ਲੰਗਰ ਆਣ ਦੋ ਮਾ ਚੱਲ ਲੰਗਰ ਉਹ ਮੋੜੇ ਤੇ ਜਾ ਕੇ ਨੇ ਆਉਣਗੇ ਕਮਾਲ ਕਰੀ ਜਾਂਦੇ ਤੁਸੀਂ ਪਤਿੰਡਾ ਜਿਹੜੇ ਛੋਟੀ ਗੱਡ ਜਾਓ ਯਾਰ ਤੁਸੀਂ ਕਮਲਕੁੱਟੀ ਜਾਣੇ ਟਰਾਲੀ ਆਊਗੀ ਤੁਸੀਂ ਕੌਣ ਰੁਕਣ ਵਾਲੇ ਟਰਾਲੀ ਆਊਗੀ ਆਜੂਗੀ ਕਿਹਨੇ ਕਿਹਾ ਜਿੱਦ ਨੂੰ ਆਏ ਰਸੋ ਯਾਰ ਮੈਂ ਤੁਹਾਨੂੰ ਆਪ ਕਿਹਾ ਤੁਸੀਂ ਆਪ ਕਿਹਾ ਮੈਂ ਤੁਸੀਂ ਆਪੇ ਕਿਹਾ ਤੁਹਾਨੂੰ ਕਿਸੇ ਚੀਫ ਨੇ ਕਿਹਾ ਤੁਸੀਂ ਆਪ ਕਹਿ ਕੇ ਤੁਹਾਨੂੰ ਚੀਜ਼ ਨਹੀਂ ਕਹਿ ਦਿੱਤੀ ਕਿੱਥੋਂ ਤੱਕ ਡਰਾਇਆ ਹੋਊਗਾ ਸਾਰਾ ਮੈਂ ਇਹੀ ਕਿਹਾ ਮੈਂ ਟਰਾਲੀ ਰੋਕ ਲਓ ਮੈਂ ਟਰਾਲੀ ਤੁਸੀਂ ਕਿਹਾ ਹੁਣ ਦਾ ਕੀ ਲੌਜੀਕ ਬੰਦਾ ਕਿਉਂ ਰੋਕੋਗੇ ਆਊਗੀ ਟਰਾਲੀ ਸਾਰਾ ਕੁਝ ਆਊਗਾ ਟਰੱਕ ਆਉਣਗੇ ਬੰਦਰ ਆਊਗਾ ਮੈਂ ਲੰਗਰ ਨਾ ਨਾ ਟਰੱਕ ਆਉਣਗੇ ਟਰਾਲੀ ਵੀ ਆਊਗੀ ਕੋਈ ਗੱਲ ਨਹੀਂ ਲੜ ਰਿਹਾ ਤਾਂ ਤਾਣਾ ਤੁਹਾਡਾ ਦਿਮਾਗ ਖਰਾਬ ਹੋਇਆ ਫੇਰ ਹੋਇਆ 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 ਤੂੰ ਬਾਹਰ ਨੂੰ ਡਰਾਈ ਜਾ ਨਵੇਂ ਕਹਿ ਰਹੇ ਵੀ ਉਧਰ ਦੀ ਆ ਇਧਰ ਦੀ ਤੂੰ ਕੌਣ ਆ ਕੇ ਕਹਿਣਾ ਤੇ ਤੂੰ ਕੌਣ ਆ ਕੇ ਕਹਿਣਾ ਹੈਲੋ ਤੈਨੂੰ ਕਿਹਾ ਕੀ ਨਹੀਂ ਸੀ ਬਣਾਇਆ ਨਾਸ ਆਪੇ ਲੈ ਆਰਡਰ ਫਿਰ ਤੇਰੀ ਕੰਪਲੀਟ ਕਰਾਂਗੇ ਨਹੀਂ ਕਹਿ ਵੀ ਕਿਨੇ ਦਿੱਤਾ ਉੱਡ ਉਹ ਐਸ ਜੀ ਨੇ ਕਿਹਾ ਉਹ ਐਸ ਨੂੰ ਫੋਨ ਨਾ ਫੋਨ ਲਾ ਵਸ ਹੱਥ ਜਿਨਾ ਕਰ ਫੋਨ ਲਾ ਵਸ ਕਿਹਨੂੰ ਕਰ ਰਹੇ ਹਾਂ ਇੱਕ ਮਿੰਟ ਕੀ ਯਾਰ ਤੇ ਤੂੰ ਬਾਹਰਲੇ ਬੰਦੇ ਉਥੋਂ ਮੋੜੀ ਜਾ ਨਾ ਹਾਂ ਹਾਂ ਮਾਰਾਂਗਾ ਮੇਰੇ ਮਾਰਾਂਗਾ ਤੈਨੂੰ ਲੱਗ ਜਾ ਤੈਨੂੰ ਮਾਰਾਂਗਾ ਨਾ ਔਰ ਮੈਂ ਹਰ ਬੱਜੂ ਗਈ ਉਹਦਾ ਗੱਲ ਕਰ ਰਿਹਾ ਤੇ ਬੱਜੂ ਗਈ ਹੈ ਜਿਹੜੇ ਤੇਰੇ ਲੱਛਣ ਨੇ ਮਾਰ ਬੱਜੂ ਵਦਨ ਦੱਸ ਰਹੀ ਤੇਰੇ ਬੱਜੂ ਵਾ ਨਾ ਨਾ ਹਾਂ ਹਾਂ ਦੱਸ ਦੱਸ ਮੈਂ ਦੱਸ ਨਾ ਨਾ ਦੱਸ ਤੂੰ ਉਹਦਾ ਵੀ ਚਪੇੜੇ ਪੈ ਨਹੀਂ ਨਾ ਉਹ ਤੇਰੇ ਨਾ ਨਾ ਤੈਨੂੰ ਪਤਾ ਮੇਰੇ ਉਹਦੇ ਚਪੇੜਾ ਨਹੀਂ ਪੈ ਤਾਂ ਪਤਾ ਨਾ ਨਾ ਤੂੰ ਰੋਕ ਤੂੰ ਦੁਬਾਰੇ ਰੋਕ ਤੈਨੂੰ ਇੱਥੇ ਉੱਥੇ ਆ ਕੇ ਰੋਕ ਦੇ ਦੱਸੂੰ ਤੂੰ ਦੁਬਾਰੇ ਕਾਰ ਜਦੋਂ ਰੋਕੋ ਤੇ ਆ ਗਈ ਨਾ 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 ਤੈਨੂੰ ਕਿਹਰ ਤੱਕ ਗਈ ਤੂੰ ਕਹਿੰਦਾ ਤੂੰ ਰੁਕੀ ਆ ਓ ਇੱਕ ਮੀਟਰ ਸਮਨ ਫੇ ਤੂੰ ਕਹਿੰਦਾ ਤੂੰ ਰੁਕੀ ਆ ਅਗਲਾ ਚੱਲ ਨੀ ਪਹਿਲੇ ਨੂੰ ਖਾਦੇ ਨੂੰ ਤੂੰ ਕਹਿੰਦਾ ਤੂੰ ਰੁਕੀ ਆ ਕੋਈ ਨਾ ਪਹਿਲਾਂ ਲਾ ਉਸ ਦੀ ਬਰਾਦਰ ਲਾਉਂ ਆਂ ਜਿਵੇਂ ਯਾਰ ਤੂੰ ਲੰਗਰ ਵਾਸਤੇ ਆਉਂ ਤੂੰ ਆਉਂ ਜਿਵੇਂ ਯਾਰ ਨਾ ਨਾ ਉਹ ਮੋਢਿਆਂ ਤੇ ਲੈ ਜਾਣਗੇ ਜੇ ਮੋਢਿਆਂ ਤੇ ਜਾਊਗਾ ਜੀ ਨਹੀਂ ਨਹੀਂ ਆ ਜੀ ਲੰਗਰ ਚਾਲੀ ਜਾਊਗਾ ਤੁਹਾਡੇ ਆਜੂ ਵੀ ਪੁੱਛਦਾ ਕਹਿ ਰਿਹਾ ਤੂੰ ਕਿਹਾ ਯਾਰ ਤੂੰ ਆਪੇ ਤਾਂ ਕਹਿ ਰਿਹਾ ਹਾਂ ਮੈਂ ਕਿਹਾ ਉਹ ਅਸੀਂ ਇਹ ਕਹ ਤੂੰ ਕਹਿ ਰਿਹਾ ਆਪੇ ਕਿ ਹਾਂ ਵੀ ਚੱਲ ਕੇ ਜਾਊਗਾ ਤਾਂ ਕਿਹਨੇ ਮਨਾ ਕਾ ਟਰਾਲੀ ਆਊਗੀ ਇਹ ਕਹਿੰਦੇ ਟਰਾਲੀ ਆਊਗੀ ਲੰਗਰ ਆਊਗਾ ਕੀ ਹੰਦਰ ਠੀਕ ਆ ਫਿਰ ਤੁਹਾਡੀ ਆਜੂ ਵੀ ਫਿਰ ਪੁੱਛਦਾ ਨਾ ਤੂੰ ਰੋਕ ਕੇ ਤੂੰ ਦਵਾਰੇ ਜਾ ਕੇ ਹੁਣ ਤਾਉਗੀ ਦੱਸ ਕਿੱਥੇ ਆ ਕਿਹੜੇ ਗੇਟ ਦੇ ਰੋਕਣਾ ਸੀ ਉਸੇ ਗੇਟ ਤੋਂ ਕੱਢਾਂਗੇ ਜੇ ਤੂੰ 3 ਨੰਬਰੋਂ ਕੋਈ ਅੱਜ ਤੋਂ ਹੀ ਕੱਢਾਂਗੇ ਇਹ ਕੀ ਹਿਸਾਬ ਕਰ ਗਿਆ ਤੂੰ ਲਿਫਟਿੰਗ ਨਹੀਂ ਕਰਨਾ ਇੱਕ ਦੋ ਵਟਾ ਤੂੰ ਨਿਕਤੀ ਆਰਡਰ ਕਰ ਯਾਰ ਅਸੀਂ ਦਾ ਪੰਜਾਬ ਦੇ ਲਈ ਸਾਰੇ ਗੇਟ ਖੁੱਲੇ ਨੇ ਜਿਹੜੇ ਗੇਟ ਤੋਂ ਸਾਡਾ ਮਨ ਕਰੂਗਾ ਅਸੀਂ ਉੱਥੋਂ ਹੀ ਕੱਢਾਂਗੇ ਕੋਈ ਨਾ ਜੇ ਤਿੰਨ ਨੰਬਰ ਸੋਖਾ ਮੈਂ ਤਾਂ ਅਸੀਂ ਪਿੰਨ ਤੋਂ ਵੱਟਣਾ ਮੇਰੇ ਫਿਰ ਤੁਸੀਂ ਕਿਉਂ ਰੋਕੀ ਆ ਇੱਕ ਨੰਬਰ ਤੇ ਫੇਰ ਰੋਕੀ ਹੋਈ ਆ ਹੁਣ ਹੁਣ ਫੇਰ ਰੋਕ ਲਈ ਉੱਥੇ ਉੱਥੇ ਖੜੇ ਯਾਰ ਉੱਥੇ ਖੜੀ ਕੇ ਬਾਈ ਬਣਾ ਤੋੜਨਾ ਨਹੀਂ ਕੁਝ ਨਹੀਂ ਯਾਰ ਇਹ ਨਾ ਤੁਸੀਂ ਕਮਾਓ ਨਾ ਕਦੇ ਤਿੰਨ ਕਦੇ ਇੱਕ ਕਦੇ ਦੋ ਹਰ ਜ